ਅੱਜ ਪਿੰਡ ਬਰਗਾੜੀ ਦੀ ਡਰੇਨ ਤੁਹਾਨੂੰ ਦਿਖਾਉਣੇ ਆ ਕਿ ਇਸ ਦੀ ਜਿਹੜੀ ਬਿਲਕੁਲ ਵੀ ਸਫਾਈ ਨਹੀਂ ਹੋਈ। ਮੈਂ ਜਿਹੜਾ ਡਰੇਨ ਹੈਗਾ ਪੂਰਾ ਇੱਥੇ ਘਾਹ ਫੂਸ ਨਾਲ ਭਰਿਆ ਹੋਇਆ ਤੇ ਇੱਥੇ ਰੂੜੀਆਂ ਲੱਗ ਚੁੱਕੀਆਂ, ਪਰ ਇੱਥੋਂ ਦੇ ਪ੍ਰਸ਼ਾਸਨ ਦਾ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ।
ਅਸੀਂ ਇਹ ਤੋਂ ਤਿੰਨ ਮਹੀਨੇ ਪਹਿਲਾਂ ਡਰੈਨ ਮਹਿਕਮੇ ਨੂੰ ਦਰਖਾਸਤ ਦਿੱਤੀ ਸੀ ਲਿਖ ਕੇ, ਅੰਗੂਠੇ ਲਵਾ ਕੇ ਕੋਈ ਚਾਲੀ ਪੰਜਾਹ ਬੰਦਿਆਂ ਨੇ। ਉਹਨਾਂ ਨੇ ਸਾਨੂੰ ਆਉਣੇ ਜਾਣੇ 'ਚ ਰੱਖਿਆ, ਫੋਨ ਵੀ ਕਰਦੇ ਰਹੇ ਵੀ ਆਉਣੇ ਆ, ਜਾਂਦੇ ਆ, ਘੱਲਦੇ ਆ ਮਸ਼ੀਨ, ਉਹ ਕਰਦੇ, ਪਰ ਨਹੀਂ ਕਰੇ। ਹੁਣ ਡੁੱਬਾ ਹਾਲ, ਬਸਤੀਆਂ ਡੁੱਬੀਆਂ ਪਈਆਂ, ਦੋ ਸੌ ਏਕੜ 'ਚ ਪਾਣੀ ਭਰਿਆ ਪਿਆ ਤੇ ਬੁਰਾ ਹਾਲ ਹੈ ਜੀ ਬਹੁਤ।
ਕਾਂਗਰਸ ਦੀ ਸਰਕਾਰ ਸੀ ਉਦੋਂ ਪੰਜ ਛੇ ਸਾਲ, ਉਦੋਂ ਉਹਨਾਂ ਨੇ ਕਰਵਾਈ ਇੱਕ ਵਾਰ।
ਵੀ ਕੱਲ ਕੈਲੀ ਲਾਈ ਹੋਈ ਗਈ ਹੋਈ ਇਹਦਾ ਵੀ ਬਹੁਤ ਬੁਰਾ ਹਾਲ ਆ। ਡੇਢ ਦੋ ਸੌ ਇੱਥੇ ਇੱਕ ਕਿੱਲਾ ਜ਼ਮੀਨ ਦਾ ਜੀ, ਸਾਰਾ ਝੋਨੇ ਦਾ ਨੁਕਸਾਨ ਹੋ ਰਿਹਾ ਗਾ। ਗਾਂ ਗਰੀਬਾਂ ਦੇ ਘਰ ਆ ਗਏ, ਉਹਨਾਂ ਤੱਕ ਵੀ ਪਾਣੀ ਜਾ ਚੁੱਕਾ ਜੀ।
ਇੱਥੋਂ ਪਈ ਆਉਂਦੀ ਆ ਸਾਰੀ ਪਈ ਤੇ ਪਾਣੀ ਹੈ ਜੀ ਡੇਢ ਡੇਢ ਫੁੱਟ। ਜੇ ਕਹੋ ਤਾਂ ਤੁਸੀਂ ਜਾ ਕੇ ਵੇਖ ਸਕਦੇ ਆ। ਸਾਡੇ ਘਰ ਦੀਆਂ ਚਾਰ ਦੀਵਾਰੀ ਦੀਆਂ ਕੰਧਾਂ ਵੀ ਪਰਲੇ ਪਾਸੋਂ ਡਿੱਗ ਚੁੱਕੀਆਂ ਪਾਣੀ ਨਾਲ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈ।
ਸਾਡਾ ਖੇਤ ਮੱਲਕਿਆਂ ਦੀ ਸੜਕ ਦੇ ਉੱਤੇ ਆ, ਪਰ ਪਾਣੀ ਇੱਧਰੋਂ ਜਾ ਕੇ ਉਧਰਲੇ ਪਾਸੇ ਦੋ ਸੌ ਕਿਲੋ ਵਿੱਚ ਦੀ ਸਾਡੇ ਖੇਤਾਂ ਨੂੰ ਵੀ ਮਾਰ ਕਰੀ ਜਾਂਦਾ। ਸਾਰੇ ਝੋਨੇ ਥੱਲਿਓਂ ਲਾਲ ਹੋ ਗਏ ਆ।
ਡਰੈਨ ਇੱਥੋਂ ਭਰੀ ਪਈ ਹੈ, ਮਗਰੋਂ ਪਾਣੀ ਆਈ ਜਾਂਦਾ। ਤੁਹਾਨੂੰ ਜੇ ਅੱਗੇ ਜਾ ਕੇ ਵਿਖਾਈਏ, ਜਿਹੜੇ ਡੈੱਗ ਵਾਲੇ ਆ, ਡੈੱਗ ਲਾ ਕੇ ਪਾਸੇ ਪਿੰਡਾਂ ਤੋਂ ਲਿਆਉਂਦੇ ਆ, ਡਰੈਨ ਨਹੀਂ, ਉਹ ਤਾਂ ਰੂੜੀ ਸਮਝੀ ਬੈਠੇ ਆ। ਡਰੇਨ ਤੁਹਾਨੂੰ ਗਾਂਹ ਜਾ ਕੇ ਵਿਖਾਉਂਦੇ, ਬੰਨ ਲੱਗਿਆ ਪਿਆ। ਨੁਕਸਾਨ ਸਾਡਾ ਇੰਨਾ ਵੀ ਮਹੀਨਾ ਪੰਦਰਾਂ ਦਿਨ ਹੋ ਗਏ ਝੋਨੇ ਚੋਂ ਪਾਣੀ ਨਹੀਂ ਸੁੱਕਿਆ।
ਪੰਜ ਛੇ ਸਾਲ ਹੋ ਗਿਆ, ਉਹ ਕਹਿੰਦੇ ਸਾਡੀ ਡਰੇਨ ਦਾ ਇੱਥੇ ਕੋਈ ਸਫਾਈ ਨਹੀਂ ਹੋਈ, ਜਿਸ ਦੇ ਕਰਕੇ ਕਾਫੀ ਘਰਾਂ ਦਾ ਨੁਕਸਾਨ ਹੋ ਗਿਆ ਤੇ ਫਸਲ ਦਾ ਵੀ ਨੁਕਸਾਨ ਹੋ ਗਿਆ ਜੀ। ਜੀਤ ਕੌਰ ਜੀ, ਤੁਸੀਂ ਜੁੜੇ ਹੋ Awaaz Punjab Di channel ਦੇ ਨਾਲ। ਅੱਜ ਆਪਾਂ ਖੜੇ ਆ ਪਿੰਡ ਬਰਗਾੜੀ ਦੇ ਵਿੱਚ। ਅੱਜ ਪਿੰਡ ਬਰਗਾੜੀ ਦੀ ਡਰੇਨ ਤੁਹਾਨੂੰ ਦਿਖਾਉਣੇ ਆ ਕਿ ਇਸ ਦੀ ਜਿਹੜੀ ਬਿਲਕੁਲ ਵੀ ਸਫਾਈ ਨਹੀਂ ਹੋਈ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰੀ ਤਸਵੀਰਾਂ ਦੀ ਝਾਤ ਮਾਰਾ ਦਿਓ ਕਿ ਇੱਥੇ ਜਿਹੜਾ ਹੈਗਾ ਜਿਹੜਾ ਡਰੇਨ ਹੈਗਾ ਪੂਰਾ ਇੱਥੇ ਘਾਹ ਫੂਸ ਨਾਲ ਭਰਿਆ ਹੋਇਆ, ਇੱਕ ਹਰਿਆਲੀ ਦੀ ਤੌਰ ਤੇ ਜਿਹੜਾ ਹੈਗਾ ਇੱਥੇ ਪੂਰਾ ਕੂੜਾ ਕਰਕਟ ਦੀ ਗੱਲ ਕਰਾਂ ਤਾਂ ਇੱਥੇ ਰੂੜੀਆਂ ਲੱਗ ਚੁੱਕੀਆਂ, ਪਰ ਇੱਥੋਂ ਦੇ ਪ੍ਰਸ਼ਾਸਨ ਦਾ ਇਸ ਦੇ ਵੱਲ ਕੋਈ ਵੀ ਧਿਆਨ ਨਹੀਂ। ਪਤਾ ਨਹੀਂ ਕਿਉਂ ਉਹਨਾਂ ਨੇ ਬਰਗਾੜੀ ਦੀ ਇਸ ਡਰੇਨ ਨੂੰ ਇੰਨਾ ਕੁ ਜ਼ਿਆਦਾ ਇਗਨੋਰ ਕਰਤਾ ਕਿ ਇੱਥੇ ਘੱਟ ਤੋਂ ਘੱਟ ਪੰਜ ਸੱਤ ਸਾਲ ਹੋ ਗਿਆ ਵੀ ਇਸ ਵੱਲ ਕਿਸੇ ਨੇ ਵੀ ਝਾਤ ਨਹੀਂ ਮਾਰੀ। ਅੱਕ ਕੇ ਪਿੰਡ ਦੇ ਲੋਕ ਅੱਜ ਇੱਥੇ ਇਕੱਠੇ ਹੋਏ ਨੇ, ਕਿਉਂਕਿ ਉਹਨਾਂ ਦੀਆਂ ਇੱਕ ਤਾਂ ਰੱਬ ਦਾ ਕਹਿਰ ਜਿਹੜਾ ਮੀਂਹ ਪੈ ਰਿਹਾ ਉਹਦੇ ਕਰਕੇ ਫਸਲਾਂ ਨੁਕਸਾਨੀਆਂ ਜਾ ਰਹੀਆਂ ਨੇ, ਤੇ ਇੱਕ ਇਸ ਡਰੇਨ ਦੀ ਵਜ੍ਹਾ ਕਰਕੇ ਗਰੀਬ ਲੋਕਾਂ ਦੇ, ਉਹਨਾਂ ਮਜ਼ਦੂਰ ਲੋਕਾਂ ਦੇ ਨਾਲ ਹੀ ਇੰਨਾ ਧੱਕਾ ਕਿਉਂ ਹੁੰਦਾ? ਉਹਨਾਂ ਦੇ ਘਰ ਹੀ ਜਿਹੜੇ ਹੈਗੇ ਅੱਜ ਕਿਤੇ ਨਾ ਕਿਤੇ ਜਿਹੜੇ ਟੁੱਟ ਰਹੇ ਨੇ ਸਿਰਫ ਇਸ ਪਾਣੀ ਦੀ ਵਜ੍ਹਾ ਕਰਕੇ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ। ਇੱਥੋਂ ਦੇ ਜਿੰਨੇ ਵੀ ਲੋਕ ਖੜੇ ਨੇ, ਜਿੰਨੇ ਵੀ ਮੋਹਤਵਾਰ ਬੰਦੇ ਖੜੇ ਨੇ, ਸਰਪੰਚ ਸਾਹਿਬ ਖੜੇ ਨੇ, ਗੱਲਬਾਤ ਕਰਦੇ ਆ ਡਰੇਨ ਨੂੰ ਲੈ ਕੇ ਕਿ ਕਿੰਨਾ ਟਾਈਮ ਹੋ ਗਿਆ ਜਿਹੜਾ ਇਹ ਡਰੇਨ ਸਾਫ਼ ਨਹੀਂ ਹੋਈ। ਹਾਂਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਜੀ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਕੱਠੇ ਹੋਏ ਹੋ ਪੂਰਾ ਪਿੰਡ ਡਰੇਨ ਨੂੰ ਲੈ ਕੇ, ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਜੀ ਪੰਜ ਛੇ ਸਾਲ ਹੋ ਗਏ ਬਿਲਕੁਲ ਸਾਫ਼ ਨਹੀਂ ਹੋਈ।
ਜੀ, ਹੂੰ
ਅਸੀਂ ਇਹ ਤੋਂ ਤਿੰਨ ਮਹੀਨੇ ਪਹਿਲਾਂ ਡਰੈਨ ਮਹਿਕਮੇ ਨੂੰ ਦਰਖਾਸਤ ਦਿੱਤੀ ਸੀ ਲਿਖ ਕੇ, ਅੰਗੂਠੇ ਲਵਾ ਕੇ ਕੋਈ ਚਾਲੀ ਪੰਜਾਹ ਬੰਦਿਆਂ ਨੇ।
ਜੀ।
ਉਹਨਾਂ ਨੇ ਸਾਨੂੰ ਆਉਣੇ ਜਾਣੇ ਚ ਰੱਖਿਆ, ਫੋਨ ਵੀ ਕਰਦੇ ਰਹੇ ਵੀ ਆਉਣੇ ਆ, ਜਾਂਦੇ ਆ, ਘੱਲਦੇ ਆ ਮਸ਼ੀਨ, ਉਹ ਕਰਦੇ, ਪਰ ਨਹੀਂ ਘੱਲੇ।
ਹੂੰ।
ਹੁਣ ਡੁੱਬਾ ਹਾਲ, ਬਸਤੀਆਂ ਡੁੱਬੀਆਂ ਪਈਆਂ, ਦੋ ਸੌ ਏਕੜ ਚ ਪਾਣੀ ਭਰਿਆ ਪਿਆ ਤੇ ਬੁਰਾ ਹਾਲ ਹੈ ਜੀ ਬਹੁਤ।
ਬੁਰਾ।
ਰਾਤ ਫਿਰ ਮੀਂਹ ਪੈ ਗਿਆ, ਕੋਈ ਸੁਣ ਹੀ ਨਹੀਂ ਰਿਹਾ ਪੁਕਾਰ ਜੀ, ਗੱਲ ਮੁੱਕ ਬਸ।
ਹੂੰ ਅ, ਪੰਚਾਇਤ ਵੀ ਨਾਲ ਗਈ ਸੀ ਕਿ ਪਿੰਡ ਦੇ ਇਕੱਲੇ ਇਕੱਲੇ ਬੰਦੇ?
ਨਹੀਂ, ਪਿੰਡ ਦੇ ਗਏ ਸੀ।
ਪਿੰਡ ਦੇ ਲੋਕ ਗਏ?
ਹਾਂਜੀ ਹਾਂਜੀ।
ਸੌ ਦੇ ਤਕਰੀਬਨ?
ਹਾਂਜੀ ਹਾਂਜੀ।
ਜੀ, ਅ, ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨ ਪੀੜ੍ਹੀ ਹੋ ਅੱਜ ਦੇ, ਇਹ ਡਰੇਨ ਹੋਈ ਸਾਫ਼ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਪੰਜ ਤੋਂ ਛੇ ਸਾਲ ਹੋ ਗਏ ਜੀ ਸਾਫ਼ ਹੋਈ ਨੂੰ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਦੀ ਜਲਦੀ ਜਲਦੀ ਸਫਾਈ ਕਰਾਈ ਜਾਵੇ ਡਰੇਨ ਦੀ, ਕਿਉਂਕਿ ਇਹ 'ਚ ਕੇਲੀ ਬਹੁਤ ਹੋ ਚੁੱਕੀ ਆ।
ਹੂੰ ਹੂੰ
ਐਂ ਲੱਗਦਾ ਜਿਵੇਂ ਇਹ 'ਚ ਵੀ ਕੱਲ ਕੇਲੀ ਲਾਈ ਹੋ ਗਈ ਹੋਵੇ ਇੱਕ ਦਾ ਵੀ ਬਹੁਤ ਬੁਰਾ ਹਾਲ ਆ।
ਹੂੰ
ਡੇਢ ਦੋ ਸੌ ਇੱਥੇ ਇੱਕ ਕਿੱਲਾ ਜ਼ਮੀਨ ਦਾ ਜੀ, ਸਾਰਾ ਝੋਨੇ ਦਾ ਨੁਕਸਾਨ ਹੋ ਰਿਹਾ ਗਾ। ਗਾਂ ਗਰੀਬਾਂ ਦੇ ਘਰ ਆ ਗਏ, ਉਹਨਾਂ ਤੱਕ ਵੀ ਪਾਣੀ ਜਾ ਚੁੱਕਾ ਜੀ।
ਉੱਠਣੀ ਹੈਗੀ ਆ ਆਮ ਆਦਮੀ ਪਾਰਟੀ ਤੋਂ, ਕੀ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਨਹੀਂ, ਗੱਲਬਾਤ ਹਜੇ ਤੱਕ ਤਾਂ ਨਹੀਂ ਕੀਤੀ। ਅੱਜ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆ ਦਾਂਗੇ ਜੀ ਤੇ ਉਹਨਾਂ ਧਿਆਨ 'ਚ ਲਾ ਕੇ ਤੇ ਡਰੇਨ ਦੀ ਸਫਾਈ ਜ਼ਰੂਰ ਕਰਾ ਦਾਂਗੇ
ਹੂੰ ਜੀ। ਕਿਤੇ ਨਾ ਕਿਤੇ ਪਿੰਡ ਵਾਸੀਆਂ ਨਾਲ ਅ, ਗੱਲਬਾਤ ਕੀਤੀ ਹੈ, ਉਹਨਾਂ ਨੇ ਕਹਿਣਾ ਕਿ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਜਿਹੜਾ ਹੈਗਾ ਐਸਡੀਐਮ ਦੇ ਕੋਲ ਗਏ ਸੀਗੇ ਇਸ ਡਰੇਨ ਦੇ ਮਸਲੇ ਨੂੰ ਲੈ ਕੇ, ਪਰ ਉਹਨਾਂ ਨੇ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ, ਮਤਲਬ ਕਿ ਇਸ ਗੱਲ ਨੂੰ ਅਣਗਹਿਲੀ ਕਰ ਦਿੱਤੀ। ਪਰ ਅੱਜ ਪਿੰਡ ਵਾਸੀ ਜਿਹੜੇ ਹੈਗੇ ਆ, ਇਕੱਠੇ ਹੋਣ ਨੂੰ ਮਜਬੂਰ ਹੋ ਗਏ। ਇੱਧਰ ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਪਿੰਡ ਦੇ ਲੋਕ ਇਕੱਠੇ ਹੋਏ ਅੱਜ ਡਰੇਨ ਨੂੰ ਲੈ ਕੇ, ਕਹਿੰਦੇ ਪਾਣੀ ਦਾ ਫਲੋ ਇੰਨਾ ਕੁ ਜ਼ਿਆਦਾ ਹੋ ਗਿਆ ਕਿ ਗਰੀਬ ਘਰਾਂ ਦੀਆਂ ਬਸਤੀਆਂ ਡੁੱਬ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਜੀ ਆਇਆਂ ਨੂੰ, ਜਿਨ੍ਹਾਂ ਨੇ ਖਬਰ ਲਾ ਕੇ ਸਾਡੇ ਹੋ ਸਕਦਾ ਹੁਣ ਸ਼ਾਇਦ ਮੈਂ ਇਸ ਮਹਿਕਮੇ ਦੇ ਜਾਂ ਸਰਕਾਰ ਦੇ ਹੁਣ ਜੂ ਕੰਨ ਤੇ ਸਰਕੇ ਨਹੀਂ ਨਹੀਂ ਸਰਕੇ ਤੋਂ ਪਹਿਲਾਂ ਇਹ ਸਰ ਕਾਂਗਰਸ ਦੀ ਸਰਕਾਰ ਸੀ ਉਦੋਂ ਪੰਜ ਛੇ ਸਾਲ ਉਦੋਂ ਉਹਨਾਂ ਨੇ ਕਰਵਾਈ ਇੱਕ ਵਾਰ, ਉਹਨਾਂ ਨੇ ਵੀ ਇੱਕ ਵਾਰ ਕਰਾਈ ਆ, ਬਾਰੀ ਵਾਰ ਨਹੀਂ, ਪਰ ਉਦੋਂ ਪਹਿਲਾਂ ਹੁੰਦੀਆਂ ਰਹੀਆਂ ਸਫਾਈਆਂ, ਛੇ ਮਹੀਨੇ ਛੇ ਮਹੀਨੇ ਚੱਲਦਾ ਰਿਹਾ, ਪਹਿਲਾਂ ਵਧੀਆ ਸਫਾਈ ਹੁੰਦੀ ਸੀ, ਪਾਣੀ ਵੀ ਉਸ ਨਾਲ ਸਾ- ਦੋਨਾਂ ਮੋਟਰਾਂ ਦਾ ਜਾਂਦਾ ਰਿਹਾ, ਪਿੰਡ ਦੇ ਵਿੱਚ ਬਿਲਕੁਲ ਨਹੀਂ ਸੀ, ਪਰ ਉਹ ਵਾਸੀ ਸਾਰੀ ਡੁੱਬ ਜਾਂਦੀ ਹੈ।
ਜੀ।
ਹੁਣ ਇਸ ਤਰ੍ਹਾਂ ਜਮਾਂ ਡੁੱਬ ਗਈ, ਸੜਕ ਪੱਟ ਕੇ ਉਹਨਾਂ ਨੇ ਵਿਚਾਰਿਆਂ ਨੇ ਪਾਣੀ ਲੰਘਾਇਆ, ਬਹਿਬਲ ਤੱਕ ਜਾ ਵੜਦਾ ਉਹਨਾਂ ਦਾ ਪਾਣੀ।
ਹੂੰ ਹੂੰ।
ਪਰ ਇਹ ਅਸੀਂ ਡਰੈਨ ਮਹਿਕਮੇ ਨਾਲ ਅਸੀਂ ਵੀ ਗੱਲ ਕਰੀ ਸੀ, ਉਹਨਾਂ ਨੂੰ ਵੀ ਸੀ, ਉਹਨੇ ਸਾਡੇ ਵੱਲੋਂ ਤਾਂ ਸਫਾਈ ਹੋਈ ਵੀ ਹੈ ਉਹਨੇ ਤਾਂ ਸਫਾਈ ਉਹ ਕਹਿੰਦੇ ਸਾਡੇ ਤਾਂ ਹੋਈ ਵੀ ਹੈ।
ਹੂੰ। ਜੀ,
ਮੈਂ ਕਿਹਾ ਕੇਲੀ ਦੇਖੋ ਚੱਲ ਕੇ, ਕੇਲੀ ਤਾਂ ਇੰਨੀ ਜ਼ਿਆਦਾ।
ਹੂੰ ਵੀ ਸਰਪੰਚ ਸਾਹਿਬ, ਜਿਹੜੀ ਇਹ ਸਫਾਈ ਹੈ ਡਰੇਨ ਦੀ ਸਫਾਈ ਕਿੰਨੇ ਸਾਲਾਂ ਬਾਅਦ ਹੋਣੀ ਚਾਹੀਦੀ ਹੈ ਜਾਂ ਹੁੰਦੀ ਹੈ?
ਇਹ ਛੇ ਮਹੀਨੇ ਦੇ ਛੇ ਮਹੀਨੇ ਹੋਣੀ ਚਾਹੀਦੀ ਹੈ ਜੀ, ਸਾਲ ਦੇ ਵਿੱਚ ਦੋ ਵਾਰ ਹੋਣੀ ਚਾਹੀਦੀ ਹੈ ਜੀ।
ਪਰ ਇਹਨੂੰ ਪੰਜ ਸਾਲ
ਹਾਂਜੀ, ਇੱਕ ਵਾਰ ਅਹ, ਹੁਣ ਤਾਂ ਚਲੋ ਝੋਨਾ, ਹਾੜੀ ਦੀ ਫਸਲ ਵੀ ਮਰ ਗਈ ਸੀ ਇੱਥੇ ਲਾਗੇ ਲੱਗ ਰਿਹਾ, ਹਾਂ ਹਾਂ, ਹਾੜੀ ਦੀ ਫਸਲ, ਕਣਕ ਦੀ ਵੀ ਸਮਾਂ ਮਰ ਗਈ ਨਾਲ ਨਾਲ।
ਪੰਜ ਸਾਲ ਸੇ ਮਤਲਬ ਕਿ ਕੋਈ ਪ੍ਰਸ਼ਾਸਨ ਨਹੀਂ ਧਿਆਨ ਅੱਜ ਕਿਤੇ ਨਾ ਕਿਤੇ ਜਿਹੜੇ ਪਿੰਡ ਦੇ ਲੋਕ ਆ ਮਜਬੂਰ ਹੋ ਕੇ ਖੜੇ ਆ,
ਬਿਲਕੁਲ ਜੀ ਬਿਲਕੁਲ, ਧਿਆਨ ਨਹੀਂ ਦਿੱਤਾ ਜੀ ਕਿਸੇ। ਪੂਰੇ ਮਜਬੂਰ ਹੋ ਗਏ ਜਮਾ ਹੱਥ ਖੜੇ ਜੀ।
ਕੀ ਕਹਿਣਾ ਚਾਹੋਗੇ ਅੰਕਲ ਤੁਸੀਂ?
ਇਹ ਸਫਾਈ ਹੋ ਜੇ ਜੀ, ਅਸੀਂ ਤਾਂ ਔਖੇ ਆ, ਰਸਤਾ ਵੀ ਖਰਾਬ ਆ, ਲੰਘੇ ਟਾਪੇ ਵਾਲੇ ਔਖੇ ਆ ਲੋਕ, ਸਫਾਈ ਹੋਣੀ ਚਾਹੀਦੀ ਹੈ।
ਹੂੰ ਜੇ ਪੁਲ ਦੀ ਗੱਲ ਕਰੀਏ ਤਾਂ ਇਧਰਲੇ ਪਾਸੇ ਪੁਲ ਵੀ ਜਿਹੜਾ ਹੈਗਾ ਉਹ ਵੀ ਮਤਲਬ ਕਿ ਟੁੱਟਿਆ ਪਿਆ ਸਾਰਾ।
ਹਾਂਜੀ, ਪੁਲ ਵੀ ਪਹਿਲਾਂ ਤਾਂ ਜੀ ਮੈਂ ਅਜਾ- Awaaz Punjab Di ਚੈਨਲ ਦਾ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀਆਂ ਮੁਸ਼ਕਲਾਂ ਸੁਣਨ ਦੀ ਖਾਤਰ ਤੁਸੀਂ ਜ਼ਰੂਰੀ ਸਮਾਂ ਕੱਢਿਆ।
ਤੇ ਗੱਲ ਇਹ ਹੈ ਜੀ, ਇਹ ਡਰੇਨ ਦੀ ਸਫਾਈ ਪਹਿਲਾਂ ਛੇ- ਪਹਿਲਾਂ ਹੁੰਦੀ ਸੀਗੀ। ਪਿਛਲੇ ਪੰਜਾਂ ਛੇਆਂ ਸਾਲਾਂ ਤੋਂ ਕਾ- ਕਾਂਗਰਸ ਸਰਕਾਰ ਨੇ ਵੀ ਇੱਕ ਵਾਰੀ ਸਫਾਈ ਕਰਵਾਈ ਹੈ।
ਹੂੰ
ਜੇ ਉਹ ਸਫਾਈ ਕਰਨ ਆਉਂਦੇ ਤਾਂ ਕਹਿੰਦੇ ਸਾਡਾ ਤਾਂ ਕੱਲਾ ਕੇਲੀ ਝਾੜਨੀ ਅਸੀਂ ਤੇ ਵੀ ਸਾਡਾ ਕੋਈ ਮਿੱਟੀ ਜਿਹੜਾ ਗਾਰ ਪਈ ਆ ਉਹ ਕੱਢਣ ਦਾ ਸਾਡਾ ਠੇਕਾ ਨਹੀਂਗਾ।
ਬਸ ਮਾੜਾ
ਹੂੰ
ਉਦੋਂ ਬਾਅਦ ਚਾਹ ਵੇਖ ਲਓ ਜੀ, ਰੂੜੀਆਂ ਲੱਗੀਆਂ ਪਈਆਂ ਹੋਵੇ।
ਹੂੰ
ਆਓ ਪਰਲੇ ਪਾਸੇ ਰੂੜੀ ਹੈ, ਆਓ ਇੱਕ ਮਿੰਟ ਜੀ ਵਿਖਾਓ, ਉਹ ਸਾਡਾ ਘਰ ਹੈ।
ਹੂੰ
ਇੱਥੋਂ ਪਈ ਆਉਂਦੀ ਆ ਸਾਰੀ ਪਈ ਤੇ ਪਾਣੀ ਹੈ ਜੀ ਡੇਢ ਡੇਢ ਫੁੱਟ।
ਹੂੰ
ਜੇ ਕਹੋ ਤਾਂ ਤੁਸੀਂ ਜਾ ਕੇ ਵੇਖ ਸਕਦੇ ਆ।
ਹੂੰ
ਤੇ ਪਾਣੀ ਇੰਨਾ ਹੈ ਤੇ ਸਾਡੇ ਘਰ ਦੀਆਂ ਚਾਰ ਦੀਵਾਰੀ ਦੀਆਂ ਕੰਧਾਂ ਵੀ ਪਰਲੇ ਪਾਸੋਂ ਡਿੱਗ ਚੁੱਕੀਆਂ ਪਾਣੀ ਨਾਲ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈ ਜੀ।
ਹੂੰ ਕਿਸੇ ਦਾ ਵੀ ਕੋਈ ਧਿਆਨ ਨਹੀਂ।
ਹਾਂਜੀ।
ਕੀ ਲੱਗਦਾ ਕਿ ਸਫਾਈ ਹੋਣੀ ਚਾਹੀਦੀ ਹੈ ਜੀ?
ਜ਼ਰੂਰ ਹੋਣੀ ਚਾਹੀਦੀ ਹੈ। ਤਾਂ ਨਾ ਤੁਹਾਨੂੰ ਦੱਸ ਗਈ, ਇੱਕ ਮਹੀਨਾ ਪਹਿਲਾਂ ਵੀ ਡਰੇਨ ਚ ਚੜੀ ਆ, ਪਰਲੇ ਪਾਸੇ ਜਿਹੜੀ ਬਸਤੀ ਰਹਿ ਗਈ, ਉਹਨਾਂ ਨੇ ਉਦੋਂ ਵਿਚਾਰਿਆਂ ਨੇ ਸੜਕ ਭੰਨ ਕੇ ਪਾਣੀ ਗਾਂਹ ਟਪਾਇਆ ਜੀ। ਉਹ ਮਹੀਨੇ ਬਾਅਦ ਹੀ ਹੁਣ ਅਸੀਂ ਵੀ, ਸਾਡਾ ਵੀ ਵਾਹਣ ਇੱਥੇ ਆ, ਅਸੀਂ ਇੱਕ ਪਾਣੀ ਮੋਟਰ ਦਾ ਲਾਇਆ ਹੋਊਗਾ, ਉਸ ਤੋਂ ਬਾਅਦ ਚ ਫੇਰ ਫੇਰ ਪਾਣੀ ਚੜ ਗਿਆ। ਅੱਜ ਪੰਦਰਾਂ ਦਿਨ ਹੋ ਗਏ ਪਾਣੀ ਚੜੇ ਨੂੰ। ਤੇ ਇਹਦੀ ਸਫਾਈ ਜ਼ਰੂਰੀ ਆ ਜੀ, ਜੇ ਸਫਾਈ ਨਾ ਹੋਈ ਤੇ ਸਾਡੇ ਝੋਨੇ ਸਿਰੇ ਨਹੀਂ ਲੱਗਦੇ ਐਤਕੀ।
ਇਧਰ ਗੱਲਬਾਤ ਕਰਦੇ ਹਾਂ, ਜਿਹੜਾ ਇਹਦਾ ਪਾਣੀ ਹੈਗਾ ਜੀ ਬਹੁਤ ਗੰਦਾ ਪਾਣੀ ਹੈ, ਕਹਿੰਦੇ ਫਸਲਾਂ ਦੇ ਵਿੱਚ ਜਾ ਕੇ ਫਸਲਾਂ ਵੀ ਖਰਾਬ ਹੋਈ ਜਾਂਦੀਆਂ।
ਬਿਲਕੁਲ ਖਰਾਬ ਹੋਈ ਜਾਂਦੀ, ਫੰਗੀ ਫੰਗਸ ਬਣ ਗਈ ਹੈ ਸਾਰੇ ਝੋਨਿਆਂ ਨੂੰ, ਵਿੱਚੋਂ ਲਾਲ ਹੋਈ ਜਾਂਦੇ ਆ ਜੀ।
ਹੂੰ
ਸਾਡਾ ਖੇਤ ਮੱਲਕਿਆਂ ਦੀ ਸੜਕ ਦੇ ਉੱਤੇ ਆ, ਪਰ ਪਾਣੀ ਇਧਰੋਂ ਜਾ ਕੇ ਉਧਰਲੇ ਪਾਸੇ ਦੋ ਸੌ ਕਿਲੋ ਵੇਚ ਦੀ ਸਾਡੇ ਖੇਤਾਂ ਨੂੰ ਵੀ ਮਾਰ ਕਰੀ ਜਾਂਦਾ। ਸਾਰੇ ਝੋਨੇ ਥੱਲਿਓਂ ਲਾਲ ਹੋ ਗਏ ਆ ਤੇ ਛੇਤੀ ਇਹਨਾਂ ਦੀਆਂ ਜੜਾਂ ਗਲ ਜਾਣਗੀਆਂ ਜੇ ਨਾ ਸਰਕਾਰ ਨੇ ਪ੍ਰਬੰਧ ਕੀਤਾ ਕੋਈ।
ਮੰਨ ਲਓ ਜੇ ਨਹਿਰੀ ਸੌਰੀ ਡਰੇਨ ਮਹਿਕਮਾ ਕੋਈ ਨਹੀਂ ਗੱਲਬਾਤ ਸੁਣਦਾ ਤਾਂ ਫਿਰ ਕੀ ਫੈਸਲਾ ਲਿਆ ਜਾਊਗਾ ਪਿੰਡ ਵਾਸੀਆਂ ਵੱਲੋਂ?
ਫਿਰ ਅਸੀਂ ਧਰਨਾ ਲਾਵਾਂਗੇ ਜੀ।
ਜੀ।
ਹਾਂ, ਅਸੀਂ ਧਰਨਾ ਲਾਵਾਂਗੇ, ਮੁਜ਼ਾਹਰਾ ਕਰਾਂਗੇ, ਵਿਰੋਧ ਕਰਾਂਗੇ। ਜੇ ਇੱਥੇ ਵੋਟਾਂ ਮੰਗਣ ਆਉਣਗੇ ਅਸੀਂ ਤਾਂ ਵੀ ਉਹਨਾਂ ਦਾ ਵਿਰੋਧ ਕਰਾਂਗੇ ਫਿਰ।
ਮੈਨੂੰ ਐ ਵੀ ਲੱਗਦਾ ਸਰ ਜਿਵੇਂ ਆਹ ਮਤਲਬ ਕਿ ਆਪਣਾ ਪੁਲ ਹੈਗਾ, ਕਈ- ਕਈ ਹਾਦਸਿਆਂ ਦਾ ਸ਼ਿਕਾਰ ਹੁੰਦਾ।
ਬਹੁਤ ਹੁੰਦਾ ਜੀ, ਬਹੁਤ ਹੁੰਦਾ ਇੱਥੇ, ਕਿਉਂ ਛੋਟਾ ਪੁਲ ਆ ਇੱਥੇ, ਕਿਉਂ ਅੱਗੇ ਪਿੱਛੇ ਵੀ ਪਾਣੀ ਭਰ ਜਾਂਦਾ ਛੱਪੜ ਕਰਕੇ ਤੇ ਗਾਂਹ ਵੀ ਸੜਕ ਤੇ ਪਾਣੀ ਚੜ ਜਾਂਦਾ ਤੇ ਲਾਂਘੇ ਵਾਲਿਆਂ ਨੂੰ ਰਾਤ ਨੂੰ ਤਾਂ ਬਿਲਕੁਲ ਹੀ ਨਹੀਂ ਲੰਘਿਆ ਜਾਂਦਾ ਇੱਥੋਂ ਦੀ।
ਹੂੰ ਜੀ।
ਹਾਲਾਤ ਇਹੋ ਜਿਹੇ ਬਣੇ ਪਏ।
ਸੋ ਇਹ ਹਿਸਾਬ ਨਾਲ
ਦੋ ਸੌ ਕਿੱਲੇ ਦਾ ਸਾਡੇ ਹੋ ਗਿਆ ਤਕਰੀਬਨ।
ਦੋ ਸੌ ਕਿੱਲੇ ਦਾ।
ਹਾਂਜੀ ਹਾਂਜੀ, ਦੋ ਸੌ ਕਿੱਲੇ, ਹਾਂਜੀ, ਦੋ ਸੌ ਕਿੱਲੇ ਦਾ ਤੇ ਤਕਰੀਬਨ ਆ ਸਾਡੀ ਬਸਤੀ ਸਾਰੀ ਡੁੱਬੀ ਹੋਈ ਹੈ। ਗਰੀਬਾਂ ਦਾ ਵੀ ਸਾਡਾ ਇੱਥੇ ਬੁਰਾ ਹਾਲ ਹੈ। ਹਾਂਜੀ।
ਕੀ ਲੱਗਦਾ ਕਿ ਅੱਜ ਦੀ ਸਰਕਾਰ ਤੋਂ ਕੋਈ ਆਸ ਹੈਗੀ ਹੈ ਕਿ ਕਿਸਾਨਾਂ ਨੂੰ ਕੋਈ ਮੁਆਵਜ਼ਾ ਦੇ ਦੇਣਗੇ?
ਨਹੀਂ, ਆਸ ਤਾਂ ਹੈ ਜੀ, ਦੇਣੀ ਚਾਹੀਦੀ ਉਹਨਾਂ ਨੂੰ, ਪਰ ਸ- ਸਮਝ ਨਹੀਂ ਰਹੇ ਗੱਲ ਨੂੰ, ਪਤਾ ਨਹੀਂ ਕੀ ਕਰਨਾ ਜੀ।
ਹੂੰ ਮਤਲਬ ਕਿ ਨੁਕਸਾਨ ਹੋਇਆ।
ਗੱਲ ਤਾਂ ਹੈ। ਨੁਕਸਾਨ ਹੋਇਆ ਜੀ, ਨੁਕਸਾਨ ਨੁਕਸਾਨ ਤਾਂ ਉਹ ਤੁਸੀਂ ਉਹਦੇ ਆਪਾਂ ਛੱਤ ਡਿੱਗੀ ਇੱਥੇ ਕਹਿ ਦੀ, ਕੋਈ ਨਹੀਂ ਉੱਥੇ ਆਇਆ, ਕਿਸੇ ਨੇ ਕਿਹਾ ਹੀ ਨਹੀਂ ਕਿ ਵੀ ਆਹ ਅਸੀਂ ਅੱਗੇ ਆਉਣੇ ਆ ਜੀ। ਹਾਂਜੀ, ਛੱਤ ਡਿੱਗੀ ਹੈ ਤੇ ਉਹ ਵੀ ਆਪਾਂ ਉਹ ਛੱਤ ਡਿੱਗੀ, ਉਹ ਵੀ ਆਪਾਂ ਫਰਾਰ ਕੇ ਆਪ ਹੀ ਸਭ ਆਮ ਬੰਦਿਆਂ ਨੇ ਇਕੱਠੇ ਕਰਕੇ ਉਹ ਉਹ ਸ਼ੁ- ਸ਼ੁਰੂ ਕੀਤਾ ਕੰਮ।
ਹੂੰ ਜੀ
ਬਿਲਕੁਲ ਹੀ ਨਹੀਂ ਕੋਈ ਕਹਿਦਾ ਕਰਦਾ ਜੀ। ਹਾਂਜੀ, ਇੱਕ ਆ ਗਰੀਬ ਬੰਦਾ ਵਿਚਾਰਾ ਇਹਦਾ ਇਹਦਾ ਚੌਲੇ ਕਿੱਲੇ- ਇੱਕ ਕਿੱਲਾ ਸੀ ਵਿਚਾਰੇ ਦਾ, ਇਹ ਡੁੱਬ ਗਿਆ।
ਅੱਛਾ ਅੰਕਲ, ਤੁਸੀਂ ਸਬਜ਼ੀ ਲਾਈ ਹੋਈ ਸੀ?
ਚੌਲੇ ਠੇਕੇ
ਠੇਕੇ ਤੇ ਲਿਆ ਹੋਇਆ।
ਠੇਕੇ ਤੇ ਲਿਆ?
ਤੇ ਲਿਆ।
ਕਿੰਨੇ ਠੇਕੇ ਤੇ ਲਿਆ ਸੀਗਾ?
ਮੈਂ ਲਿਆ ਸੀ ਸੱਤਰ ਹਜ਼ਾਰ ਤੇ।
ਸੱਤਰ ਹਜ਼ਾਰ ਤੇ। ਕੀ ਬੀਜਿਆ ਸੀ ਤੁਸੀਂ?
ਨੌ ਮਹੀਨੇ ਆਤੇ।
ਹਾਂ।
ਸਾਲ ਆਤੇ ਤਾਂ ਮਹਿੰਗਾ ਪੈਂਦਾ।
ਮੀਂਹ ਨਾਲ, ਮੀਂਹ ਦੇ ਪਾਣੀ ਨਾਲ ਖਰਾਬ ਹੋ ਗਿਆ?
ਹਾਂ, ਮੀਂਹ ਦੇ ਪਾਣੀ ਦਾ ਹੁਣ ਛੱਪੜ ਦਾ ਪਾਣੀ ਇਸ ਟਾਈਮ ਤੇ ਬੋਰ ਜਿੰਨਾ ਪਾਣੀ ਜ਼ਿਆਦਾ ਪਈ ਜਾਂਦਾ ਪਾਣੀ ਦੇ ਵਿੱਚ।
ਕੀ ਲੱਗਦਾ ਕਿ ਛੱਪੜ ਦਾ ਪਾਣੀ ਸਰਪੰਚ ਸਾਹਿਬ ਤਾਂ ਹੀ ਨਹੀਂ ਨਿਕਲਦਾ ਪਿਆ ਜਦੋਂ ਇਧਰਲੇ ਡਰੇਨ ਦੀ ਸਫਾਈ ਨਹੀਂ ਹੋਈ? ਪਾਈਪਾਂ ਵੀ ਪਾਈਆਂ ਸੀ ਆਪਾਂ ਪਿੱਛੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਪਾਈਪਾਂ ਤਾਂ ਪਾਤੀਆਂ ਪਰ ਆਹ ਸਫਾਈ ਨਹੀਂ ਕਰਵਾਈ।
ਇਹਦੇ
ਉਹ ਪਾਈਪਾਂ ਪਾਉਣ ਦਾ ਕੋਈ ਫਾਇਦਾ ਨਹੀਂ ਹੋਇਆ ਜਦੋਂ ਆਹ ਇਹਨੂੰ ਸਾਫ਼ ਹੀ ਨਹੀਂ ਕਰਨਾ ਸੀ।
ਹੂੰ
ਜਿਹਨੂੰ ਸਾਫ਼ ਕਰਦੇ ਤਾਂ ਹੀ ਪਾਈਪਾਂ ਪਾਉਣ ਦਾ ਫਾਇਦਾ ਸੀ।
ਹੂੰ
ਪਾਈਪਾਂ ਚੱਲ ਰਹੀਆਂ ਪਰ ਆਹ ਨਹੀਂ ਚੱਲ ਰਹੀ।
ਗਾਂ ਮਤਲਬ ਕਿ ਭਰਿਆ ਕਰਕੇ ਇੱਥੇ ਪਾਣੀ ਨਹੀਂ ਆ ਰਿਹਾ।
ਇਹ ਨਹੀਂ ਜਾ ਰਿਹਾ ਜੀ, ਹਾਂਜੀ, ਹਾਂਜੀ, ਇਹਦੇ
ਪਾਣੀ ਇੱਥੇ ਕਾਹਦੇ ਨਾਲ ਆਵੇ ਜੀ? ਡਰੇਨ ਇੱਥੋਂ ਭਰੀ ਪਈ ਹੈ, ਮਗਰੋਂ ਪਾਣੀ ਆਈ ਜਾਂਦਾ। ਤੁਹਾਨੂੰ ਜੇ ਅੱਗੇ ਜਾ ਕੇ ਵਿਖਾਈਏ, ਜਿਹੜੇ ਡਿੱਗ ਵਾਲੇ ਆ, ਡਿੱਗ ਲਾ ਕੇ ਪਾਸੇ ਪਿੰਡਾਂ ਤੋਂ ਲਿਆਉਂਦੇ ਆ, ਡਰੇਨ ਨਹੀਂ, ਉਹ ਤਾਂ ਰੂੜੀ ਸਮਝੀ ਬੈਠੇ ਆ। ਡਰੇਨ ਤੋਂ ਗਾਂਹ ਜਾ ਕੇ ਵਿਖਾਉਂਦੇ, ਬੰਨ ਲੱਗਿਆ ਪਿਆ ਜੀ ਉੱਥੇ। ਤੇ ਸਾਡਾ ਜਿਹੜਾ ਉਹ ਘਰ ਆ ਜੀ, ਸਾਡਾ ਨੁਕਸਾਨ ਸਾਡਾ ਇੰਨਾ ਵੀ ਮਹੀਨਾ ਪੰਦਰਾਂ ਦਿਨ ਹੋ ਗਏ ਝੋਨੇ ਚੋਂ ਪਾਣੀ ਨਹੀਂ ਸੁੱਕਿਆ ਹਜੇ ਤੱਕ, ਤੇ ਜੇ ਦਸ ਦਿਨ ਹੋਰ ਕੱਟ ਗਿਆ ਸਾਡਾ ਤਾਂ ਝੋਨਾ ਮਰ ਜਾਣਾ।
ਜੇ ਗੱਲ ਕਰੀਏ ਤੇ ਡਰੇਨ ਕਿੰਨੇ ਪਿੰਡਾਂ ਨੂੰ ਲੱਗਦੀ ਹੋਊਗੀ?
ਇਹ ਮਾੜੀ ਮੁਸਤਫਾ ਵੱਜਦੀ ਹੈ ਜੀ ਡਰੇਨ ਹੈ, ਲਧਾਈ ਤੋਂ ਚੱਲਦੀ ਹੈ।
ਲਧਾਈ ਤੋਂ ਚੱਲਦੀ ਹੈ।
ਹਾਂਜੀ, ਤੇ ਜੈਤੋ ਵਾਲੇ ਗਾਂ ਇਹਦੇ ਚ ਪੈਂਦੀ ਚੱਲ।
ਕੀ ਲੱਗਦਾ ਕਿ ਬਰਗਾੜੀ ਪਿੰਡ ਦੀ ਡਰੇਨ ਵਾਲੀ ਪ੍ਰਸ਼ਾਸਨ ਨਹੀਂ ਧਿਆਨ ਦਿੰਦਾ ਪਿਆ ਕਿ ਸਾਰੀ ਡਰੇਨ ਦਾ ਹੀ ਇੱਥੋਂ ਤੱਕ ਬੁਰਾ ਹਾਲ ਹੈ?
ਆਪਾਂ ਤਾਂ ਸਾਨੂੰ ਤਾਂ ਬਰਗਾੜੀ ਦੇ ਹੀ ਹੈ ਜੀ, ਅੱਗੇ ਵੀ ਗਾਂ ਬੰਦ ਹੋਊਗੀ। ਇੱਧਰ ਸਾਡਾ ਜਿੰਨਾ ਆਪਣਾ ਏਰੀਆ ਬਰਗਾੜੀ ਦਾ ਬਹੁਤ ਲੰਮਾ ਏਰੀਆ ਸਾਡਾ ਬੰਦ ਪਿਆ ਜੀ, ਬੰਦ ਪਿਆ।
ਸਾਰਾ ਬੰਦ ਪਿਆ।
ਇਹ ਆਪਣੀ ਵੱਡੀ ਸੜਕ ਤੋਂ ਪਰਲੇ ਪਾਸੇ ਬਿਲਕੁਲ ਸਾਫ਼ ਪਈ ਹੈ ਡਰੇਨ, ਸੁੱਕੀ ਪਈ, ਉੱਥੇ ਤੱਕ ਪਾਣੀ ਨਹੀਂ ਜਾਂਦਾ, ਬੰਨ ਹੀ ਇੱਥੇ ਲੱਗੀ ਜਾਂਦਾ ਜੀ, ਜਿਵੇਂ ਆ ਕੂੜਾ ਸਿੱਟਿਆ ਗਿਆ ਜਾਂ ਕੁਛ ਵੀ, ਪਾਣੀ ਦਮ ਇੱਥੇ ਹੀ ਲੱਗਿਆ ਰਹਿੰਦਾ ਇਹਦਾ। ਇਹ ਆ ਪਿਛਲੀ ਵਾਰ ਛੇ ਮਹੀਨੇ ਉਦੋਂ ਕਣਕ 'ਚ ਵੀ ਚੜ ਗਈ, ਹੁਣ ਦੂਜੀ ਵਾਰ ਫੇਰ ਚੜ ਗਈ। ਅਸਲ ਵਿੱਚ ਤੀਜੀ ਵਾਰੀ ਆ, ਚਾਰ ਦਿਨ ਪਹਿਲਾਂ ਜਿਹੜੀ ਪਾਣੀ ਮੁੜਨ ਲੱਗ ਗਿਆ ਚੜ੍ਹ ਗਈ
ਬਹੁਤ ਕਣਕ ਦਾ ਬਹੁਤ
ਜੀ।
ਹਾਂ।
ਸੋ ਇਸ ਤਹਿਤ ਮਾਮਲੇ ਤਹਿਤ ਜਿਹੜਾ ਹੈਗਾ ਅਸੀਂ ਐਸਡੀਐਮ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਵੀ ਜਿਹੜਾ ਹੈਗਾ ਫੋਨ ਲਾਵਾਂਗੇ ਤੇ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਸਲਾ ਦਿਖਾਵਾਂਗੇ। ਪਰ ਮੈਂ ਇੱਕ ਵਾਰੀ ਫਿਰ ਕੈਮਰਾਮੈਨ ਨੂੰ ਕਹੂੰਗੀ ਕਿ ਇੱਧਰਲੇ ਪਾਸੇ ਧਿਆਨ ਕਰਵਾ ਦੇਣ ਕਿ ਇਹ ਜਿਹੜਾ ਪੁਲ ਹੈਗਾ, ਇਹ ਪੁਲ ਵੀ ਇੱਕ ਕਈ ਹਾਦਸਿਆਂ ਦਾ ਸ਼ਿਕਾਰ ਬਣਿਆ ਪਿਆ। ਇੱਥੇ ਬਿਲਕੁਲ ਜਿਹੜਾ ਹੈਗਾ ਇਹ ਇਹਦੀ ਜਿਹੜੀ ਚਾਰ ਦੀਵਾਰੀ ਹੈਗੀ ਆ ਬਿਲਕੁਲ ਟੁੱਟ ਚੁੱਕੀ ਆ। ਕੋਈ ਇੱਥੇ ਜਿਹੜਾ ਜੰਗਲੇ ਵਗੈਰਾ ਕੁਝ ਨਹੀਂ ਹੈਗਾ, ਮਤਲਬ ਕਿਹੜੇ ਆ ਉੱਪਰਲੇ ਬੈਨਰ ਹੈਗੇ ਇਹ ਵੀ ਸਾਰਾ ਕੁਝ ਟੁੱਟ ਚੁੱਕਿਆ। ਤੇ ਡਰੇਨ ਦਾ ਤੇ ਹਾਲਾਤ ਤੁਸੀਂ ਦੇਖ ਹੀ ਚੁੱਕੇ ਹੋ ਕਿ ਇਹਨਾਂ ਲੋਕਾਂ ਦਾ ਕਹਿਣਾ ਕਿ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲੈ ਕੇ ਆਂਦਾ ਸੀ, ਪਰ ਉਹਨਾਂ ਨੇ ਸਾਨੂੰ ਲਾਰੇ ਲਾਏ ਆ, ਗੋਂਗਲੂਆਂ ਤੋਂ ਮਿੱਟੀ ਝਾੜੀ ਆ, ਪਰ ਇਸ ਸਾਡੇ ਪਿੰਡ ਦੀ ਡਰੇਨ ਵੱਲ ਕੋਈ ਵੀ ਧਿਆਨ ਨਹੀਂ ਹੈਗਾ। ਜੇਕਰ ਇਹ ਮਹਿਕਮਾ ਸਾਡੀ ਗੱਲਬਾਤ ਨਹੀਂ ਸੁਣੂਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਹਨਾਂ ਕਿਸਾਨਾਂ ਵੱਲੋਂ ਧਾਰੀ ਭਾਰੀ ਧਰਨਾ ਲਾਇਆ ਜਾਵੇਗਾ। ਸੋ ਜੁੜੇ ਰਹੋ ਜੀ Awaaz Punjab Di ਚੈਨਲ ਦੇ ਨਾਲ ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਹਾਂਜੀ, ਕੌਣ ਬੋਲ ਰਹੇ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਮੈਂ Awaaz Punjab Di ਚੈਨਲ ਤੋਂ ਪੱਤਰਕਾਰ ਬੋਲਦੀ ਹਾਂ ਜੀ।
ਹਾਂਜੀ ਹਾਂਜੀ।
ਸਰ, ਫਿਲਹਾਲ ਇਸ ਵਕਤ ਮੈਂ ਬਰਗਾੜੀ ਦੇ ਵਿੱਚ ਖੜੀ ਸੀ, ਜਿੱਥੇ ਇੱਥੇ ਲੋਕਾਂ ਨੇ ਬਹੁਤ ਭਾਰੀ ਇਕੱਠ ਕੀਤਾ ਡਰੇਨ ਨੂੰ ਲੈ ਕੇ ਵੀ ਪੰਜ ਛੇ ਸਾਲ ਹੋ ਗਿਆ, ਉਹ ਕਹਿੰਦੇ ਸਾਡੀ ਡਰੇਨ ਦਾ ਇੱਥੇ ਕੋਈ ਸਫਾਈ ਨਹੀਂ ਹੋਈ, ਜਿਸ ਦੇ ਕਰਕੇ ਕਾਫੀ ਘਰਾਂ ਦਾ ਨੁਕਸਾਨ ਹੋ ਗਿਆ ਤੇ ਫਸਲ ਦਾ ਵੀ ਨੁਕਸਾਨ ਹੋ ਗਿਆ ਜੀ।
ਕਿਹੜਾ ਡਰੇਨ ਹੈ?
ਬਰਗਾੜੀ ਦਾ ਜੀ।
ਮਾੜੀ।
ਅੱਛਾ ਜੀ।
ਮਾੜੀ ਰਜਵਾਹਾ।
ਮਾੜੀ ਰਜਵਾ।
ਮਾੜੀ ਰਜਵਾ।
ਹਾਂਜੀ।
ਹੂੰ, ਨਹੀਂ ਅਸੀਂ ਉਹ ਕਿਹਾ ਹੋਇਆ ਆਪਣਾ ਐਕਸ਼ਨ ਜਿਹੜੇ ਹੈਗੇ ਆ ਡਰੇਨੇਜ ਵਿਭਾਗ ਉਹ ਕਰਾਨੇ ਕੱਲ ਸਵੇਰੇ ਮਸ਼ੀਨ ਆ ਗਈ।
ਇਹਨਾਂ ਨੇ ਕਿਹਾ ਹੈ ਜੀ ਅਸੀਂ ਦੋ ਤਿੰਨ ਮਹੀਨੇ ਹੋ ਗਏ, ਪਹਿਲਾਂ ਅਸੀਂ ਗਏ ਸੀਗੇ, ਪਰ ਅਸੀਂ ਸਾਈਨ ਵੀ ਕੀਤੇ ਸੀਗੇ, ਸੌ ਦੇ ਤਕਰੀਬਨ ਜਿਹੜੇ ਗਏ ਸੀ ਲੋਕ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ ਕਹਿੰਦੇ।
ਕਿੱਥੇ ਜੀ, ਕਿੱਥੇ ਗਏ ਸੀ ਇਹ?
ਐਸਡੀਓ, ਡਰੇਨਿੰਗ ਵਿਭਾਗ ਦੇ ਐਸਡੀਓ ਸਾਹਿਬ ਨੂੰ ਮਿਲੇ ਸੀ ਫਰੀਦਕੋਟ।
ਫਰੀਦਕੋਟ ਗਏ ਸੀ ਜੀ ਇਹ।
ਕੋਈ ਨਾ, ਮੈਂ ਤਹਿਸੀਲਦਾਰ ਸਾਹਿਬ ਨੂੰ ਕਹਿਣਾ, ਇਹ ਗੱਲ ਕਰ ਲੈਂਦੇ ਹਾਂ। ਤੁਸੀਂ ਨਾ ਇਹਨਾਂ ਨੂੰ ਨੰਬਰ ਦੇ ਦਿਓ ਬੰਦਿਆਂ ਦਾ।
ਠੀਕ ਹੈ ਸਰ।
ਹਾਂਜੀ ਹਾਂਜੀ।